Rajpura ਵਿਖੇ ਤੀਆਂ ਦਾ ਤਿਉਹਾਰ ਬਹੁਤ ਹੀ ਧੂਮਧਾਮ ਅਤੇ ਜੋਸ਼ੋ-ਖਰੋਸ਼ ਨਾਲ ਮਨਾਇਆ ਗਿਆ। ਇਸ ਮੌਕੇ ਤੇ ਔਰਤਾਂ ਨੇ ਨਵੀਆਂ ਤੇ ਪੁਰਾਣੀਆਂ ਬੋਲੀਆਂ ਪਾ ਕੇ ਪੰਜਾਬੀ ਸੱਭਿਆਚਾਰ ਨੂੰ ਪੇਸ਼ ਕੀਤਾ। ਗਿੱਧੇ ਦੇ ਨਾਲ-ਨਾਲ ਪੁਰਾਣੀਆਂ ਖੇਡਾਂ ਤੇ ਸਿੱਠਣੀਆਂ ਦਾ ਮੁਕਾਬਲਾ ਵੀ ਕੀਤਾ ਗਿਆ। ਇਸ ਮੌਕੇ ਤੇ ਇਹਨਾਂ ਔਰਤਾਂ ਦਾ ਕਹਿਣਾ ਹੈ ਕਿ ਸਾਵਣ ਦਾ ਮਹੀਨਾ ਤੀਆਂ ਤੇ ਧੀਆਂ ਦਾ ਮਹੀਨਾ ਹੁੰਦਾ ਹੈ, ਜਿਸ ਕਰਕੇ ਉਹ ਨੱਚ ਟੱਪ ਕੇ ਖੁਸ਼ੀ ਮਨਾਉਂਦੀਆਂ ਹਨ।
ਹਾਂਜੀ, ਅੱਜ ਅਸੀਂ ਤੀਆਂ ਦਾ ਫੰਕਸ਼ਨ ਕੀਤਾ ਤੇ ਕੁਝ ਸਾਡੇ ਟੀਚਰ ਸੀਗੇ, ਲੋਕਲ ਸਕੂਲਾਂ ਦੇ ਕੁਝ ਟੀਚਰ ਸੀਗੇ ਤੇ ਕੁਝ ਅਸੀਂ ਆਂਢ ਗੁਆਂਢ ਚੋਂ ਬਹੁਤ ਸਾਰਿਆਂ ਨੇ ਇਕੱਠੇ ਹੋ ਕੇ ਤੀਆਂ ਦਾ ਪ੍ਰੋਗਰਾਮ ਮਨਾਇਆ। ਜਿਵੇਂ ਕਹਿੰਦੇ ਆ ਜਿਹੜਾ ਸਾਉਣ ਦਾ ਮਹੀਨਾ ਹੈ, ਤੀਆਂ ਤੇ ਧੀਆਂ ਦੇ ਲਈ ਹੁੰਦਾ। ਇਸ ਲਈ ਅਸੀਂ ਇਹ ਜਿਹੜਾ ਸੀਗਾ ਬਹੁਤ ਖੁਸ਼ੀ ਮਨਾਈ। ਅਸੀਂ ਜਿਹੜਾ ਸਾਡਾ ਅਲੋਪ ਹੋ ਰਿਹਾ culture, ਕਈ ਰੀਤਾਂ ਜਿਹੜੇ ਅਲੋਪ ਹੋ ਰਹੀਆਂ, ਉਹਨਾਂ ਬਾਰੇ ਦੱਸਿਆ, ਸੰਧਾਰੇ ਵਾਸਤੇ ਦੱਸਿਆ ਵੀ ਜਿਵੇਂ ਭੈਣਾਂ ਉਡੀਕਦੀਆਂ ਨਾ ਵੀ ਮੇਰਾ ਭਰਾ ਜਾਂ ਮੇਰੇ ਮਾਪੇ ਆਉਣਗੇ ਸੰਧਾਰਾ ਲੈ ਕੇ, ਉਹਦੇ ਬਾਰੇ ਵੀ ਅਸੀਂ ਬਹੁਤਿਆਂ ਨੂੰ ਜਾਗਰੂਕ ਕੀਤਾ ਸੀਗਾ।
ਮੈਡਮ, ਜਿਵੇਂ ਅੱਜ ਕੱਲ੍ਹ ਜਿਹੜਾ ਗਿੱਧੇ ਵਗੈਰਾ ਹੈਗੇ ਆ, ਇਹ ਨਾ ਯੂਥ ਫੈਸਟੀਵਲਾਂ 'ਚ ਦੇਖਣ ਨੂੰ ਮਿਲਦੇ ਆ, ਵੈਸੇ ਨਾ ਥੋੜ੍ਹਾ ਜਿਹਾ ਅਲੋਪ ਹੁੰਦਾ ਜਾ ਰਿਹਾ ਕੰਮ ਇਹ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹ ਰਹੇ ਹੈ?
ਨਹੀਂ, ਅਸੀਂ ਤਾਂ ਸਾਰਿਆਂ ਨੂੰ ਇਹੀ ਕਿਹਾ ਵੀ ਜਿਹੜਾ ਗਿੱਧਾ ਸਾਡਾ ਆਪਣੇ ਜਿਹੜਾ ਹੈ, ਇਹ ਸੱਭਿਆਚਾਰ ਦਾ ਇੱਕ ਅਨਿੱਖੜਵਾਂ ਅੰਗ ਆ। ਗਿੱਧੇ ਦੇ ਬਿਨਾਂ ਹੁੰਦਾ ਵੀ ਕੋਈ ਵੀ ਜਿਹੜਾ ਫੰਕਸ਼ਨ ਆ ਪੂਰਾ ਨਹੀਂ ਮੰਨਿਆ ਜਾਂਦਾ ਗਿੱਧੇ ਭੰਗੜੇ ਦੇ ਬਿਨਾਂ। ਇਸ ਲਈ ਅਸੀਂ ਇਹ ਗਿੱਧੇ ਦਾ ਸਾਰਿਆਂ ਨੂੰ ਕਿ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਗਿੱਧੇ ਦੇ ਵਿੱਚ ਬੋਲੀਆਂ ਪਾਈਆਂ ਸਾਰਿਆਂ ਨੇ ਤੇ ਬੋਲੀਆਂ ਪਾ ਕੇ ਹਰੇਕ ਨੇ ਬਹੁਤ ਇੰਜੋਏ ਕੀਤਾ ਸੀ, ਪੂਰਾ ਖੂਬ ਨੱਚੇ ਅਸੀਂ।
ਤੇ ਮੈਡਮ, ਜਿਹੜੇ ਲੇਡੀਜ਼ ਘਰੇ ਬੈਠੀਆਂ ਨਹੀਂ ਆ ਸਕੀਆਂ ਨਾ ਇਹ ਤੁਹਾਡੇ ਫੰਕਸ਼ਨ ਦੇ ਵਿੱਚ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਹੋ ਜੀ?
ਹਾਂਜੀ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਪਾਰਟੀਸਪੇਟ ਕਰੋ ਇਹਦੇ ਵਿੱਚ। ਜਿਹੜੀਆਂ ਤੀਆਂ, ਕਿਤੇ ਇਹ ਨਾ ਹੋਵੇ ਵੀ ਉਹ ਵੀ ਇੱਕ ਕਾਗਜ਼ਾਂ ਦੇ ਵਿੱਚ ਰਹਿ ਜਾਣ ਵੀ ਤੀਆਂ ਹੁੰਦੀਆਂ ਸੀਗੀਆਂ। ਅਸੀਂ ਸਾਰੇ ਨੌਜਵਾਨ ਬੱਚਿਆਂ ਨੂੰ ਵੀ ਕਹਿ ਰਹੇ ਹਾਂ ਵੀ ਜਿਹੜੀਆਂ ਤੀਆਂ ਜਿੱਦੇ ਇਹ ਜਿਹੜਾ ਸਾਡਾ ਇੱਕ ਸੱਭਿਆਚਾਰ ਦਾ ਇੱਕ ਅਨਿੱਖੜਵਾਂ ਅੰਗ ਆ, ਤੀਆਂ ਜ਼ਰੂਰ ਮਨਾਉਣੀਆਂ ਚਾਹੀਦੀਆਂ।
ਆਪਣੇ ਵੱਲ ਜਿਹੜਾ ਇਹ ਪ੍ਰੋਗਰਾਮ ਪੁਰਾਣੇ ਹੈਗੇ ਆ, ਸੱਭਿਆਚਾਰਕ ਹੈਗੇ ਆ, ਇਹਨੂੰ ਮਤਲਬ ਧੂਮਧਾਮ ਨਾਲ ਮਨਾਉਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਹਾਂਜੀ, ਇਹ ਧੂਮਧਾਮ ਨਾਲ ਮਨਾਉਣਾ ਚਾਹੀਦਾ। ਅਸੀਂ ਤਾਂ ਕਹਿੰਦੇ ਹਾਂ ਹੋਰ ਵੀ ਜਿਹੜੇ ਸਾਡੇ ਅਲੋਪ ਹੋ ਰਹੀਆਂ, ਜਿਵੇਂ ਗੇਮਸ ਹੋ ਰਹੀਆਂ, ਉਹ ਵੀ ਹੋਣੀਆਂ ਚਾਹੀਦੀਆਂ ਹੈਗੇ ਜਿਹੜੀਆਂ ਖੇਡਾਂ ਵੀ ਜਿਹੜੇ ਘਰ ਬੈਠੇ ਆ ਔਰਤਾਂ, ਉਹਨਾਂ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ।
ਅਗਲੇ ਵਾਰੀ ਮੈਡਮ ਫਿਰ ਤੁਸੀਂ ਇਸ ਤੋਂ ਵੱਡੇ ਪੱਧਰ ਤੇ ਮਨਾਓਗੇ ਇਸ ਨੂੰ?
ਹਾਂਜੀ, ਹਾਂਜੀ, ਅਗਲੀ ਵਾਰੀ ਅਸੀਂ ਸਾਰਿਆਂ ਨੇ ਡਿਸਾਈਡ ਕੀਤਾ ਵੀ ਜਿਵੇਂ ਅਸੀਂ ਥੋੜ੍ਹੇ ਸੀ ਨਾ, ਅਗਲੀ ਵਾਰੀ ਘੱਟੋ ਘੱਟ ਇੱਕ ਇੱਕ ਜਣਾ 10-10 ਨੂੰ ਹੋਰ ਲੈ ਕੇ ਆਊਗਾ। ਅਸੀਂ ਇੱਕ ਖੁੱਲ੍ਹੇ ਉਹਦੇ ਵਿੱਚ, ਹਾਲ ਦੇ ਵਿੱਚ ਜਾਂ ਕੋਈ ਜਿੱਥੇ ਸੱਥ ਹੁੰਦੀ ਹੈ, ਉੱਥੇ ਜ਼ਰੂਰ ਇਹ ਮਨਾਉਂਗੇ ਅਸੀਂ।
ਮੈਦਾਨ।
ਚਰਖੇ ਵੀ ਜਿਵੇਂ ਕੱਤਣੇ ਆ, ਸਾਰੇ ਪੱਖੀਆਂ, ਸਾਰਾ ਕੁਛ ਉਵੇਂ ਅਸੀਂ ਪੂਰਾ culture, ਇੱਕ ਸੱਭਿਆਚਾਰ ਪੇਸ਼ ਕਰਾਂਗੇ ਅਸੀਂ।
ਗੱਡਾ ਹੌਲੇ ਹੌਲੇ ਤੋਰ, ਗੱਡ ਗੜੀਰੇ ਵਾਲਿਆ, ਗੱਡਾ ਹੌਲੇ ਹੌਲੇ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ।
ਮੈਡਮ, ਜਿਵੇਂ ਤੁਸੀਂ ਬੋਲੀ ਪਾਈ ਹੈ, ਪੁਰਾਣੀਆਂ ਬੋਲੀਆਂ ਜੀ, ਇਹ ਮੈਂ ਤੁਹਾਨੂੰ ਵਧੀਆ ਲੱਗ ਰਿਹਾ ਇਸ ਤਰ੍ਹਾਂ ਬੋਲੀਆਂ ਪਾਉਣੀਆਂ ਜਾਂ ਇਹ ਜਿਹੜਾ ਤੀਆਂ ਵਗੈਰਾ ਦਾ ਜਿਹੜਾ ਸੱਭਿਆਚਾਰ ਪ੍ਰੋਗਰਾਮ ਤੁਸੀਂ ਕੀਤਾ ਜੀ ਅੱਜ?
ਹਾਂਜੀ, ਮੈਨੂੰ ਬਹੁਤ ਸੋਹਣਾ ਲੱਗਿਆ ਹੈ ਨਾ, ਜਿੱਦਾਂ ਅੱਜ ਕੱਲ੍ਹ ਦੁਬਾਰਾ ਫੇਰ ਤੋਂ ਤੀਆਂ ਮਨਾਉਣ ਲੱਗ ਗਏ। ਪਹਿਲਾਂ ਮਨਾਉਂਦੇ ਸੀ, ਆ ਵਿੱਚ ਜਿਹੇ ਨੂੰ ਬਿਲਕੁਲ ਅਲੋਪ ਹੋ ਗਈਆਂ ਸੀਗੀਆਂ, ਪਰ ਹੁਣ ਤੋਂ ਫੇਰ ਦੁਬਾਰਾ ਉਹ culture ਹੈ ਨਾ ਦੁਬਾਰਾ ਉਜਾਗਰ ਹੋ ਰਿਹਾ। ਹੁਣ ਤਾਂ ਸਭ ਨੂੰ ਪਤਾ ਚੱਲ ਰਿਹਾ, ਕੁੜੀਆਂ ਨੂੰ ਅੱਜ ਕੱਲ੍ਹ ਦੇ ਹੈ ਨਾ, ਸਾਰਿਆਂ ਨੂੰ ਪਤਾ ਵੀ ਤੀਆਂ ਕੀ ਚੀਜ਼, ਇਹਦੇ ਵਿੱਚ ਗਿੱਧਾ ਹੁੰਦਾ, ਇਹ 'ਚ ਆਪਣਾ culture ਨੂੰ ਆਪਾਂ ਪੇਸ਼ ਕਰਦੇ ਹਾਂ, ਲੋਕ ਗੀਤ ਹੁੰਦੇ ਨੇ ਹੈ ਨਾ, ਸਭ ਕੁਝ ਹੁੰਦਾ ਇਹਦੇ ਵਿੱਚ।
ਜਿਸ ਤਰ੍ਹਾਂ ਮੈਡਮ ਪਹਿਲਾਂ ਲੋਕ ਪੀਂਘਾਂ ਪਾਉਂਦੇ ਸੀਗੇ, ਹੁਣ ਪੀਂਘਾਂ ਮਤਲਬ ਦਰਖਤ ਤਾਂ ਕੱਟੇ ਗਏ ਹੈ ਨਾ, ਅਤੇ ਪੀਂਘਾਂ ਪਾਉਣ ਵਾਸਤੇ ਕੋਈ ਥਾਂ ਹੀ ਨਹੀਂ ਕਿਤੇ ਰਹੀ ਹੈਗੀ।
ਹਾਂਜੀ। ਹਾਂਜੀ।
ਤੁਹਾਨੂੰ ਲੱਗਦਾ ਨਹੀਂ ਵੀ ਦੁਬਾਰਾ ਫਿਰ ਸਾਨੂੰ ਬਰੋਟੇ, ਨਿੰਮ, ਪਿੱਪਲ ਦੁਬਾਰਾ ਲਾਉਣੇ ਚਾਹੀਦੇ ਆ, ਵੱਡੇ ਦਰਖਤ ਜਿਹੜੇ ਹੈਗੇ ਆ?
ਬਿਲਕੁਲ ਬਿਲਕੁਲ, ਇਹਨਾਂ ਨੂੰ ਸਗੋਂ ਜ਼ਿਆਦਾ ਤੋਂ ਜ਼ਿਆਦਾ ਲਾਉਣਾ ਚਾਹੀਦਾ ਆ। ਇਹ ਜੋ ਆਪਣੇ ਹੈ ਨਾ ਵਾਤਾਵਰਨ ਨੂੰ ਵੀ ਵਧੀਆ ਰੱਖਦੇ ਨੇ, ਠੀਕ ਹੈ, ਪ੍ਰਦੂਸ਼ਣ ਸਾਰਾ ਖਿੱਚਦੇ ਨੇ ਅਤੇ ਆਪਾਂ ਨੂੰ ਤਾਂ ਜ਼ਿਆਦਾ ਤੋਂ ਜ਼ਿਆਦਾ ਹਵਾਵਾਂ ਸਾਫ਼ ਦਿੰਦੇ ਨੇ, ਜਿਹਦੇ ਨਾਲ ਆਪਣੀਆਂ ਬਿਮਾਰੀਆਂ ਤੋਂ ਵੀ ਆਪਾਂ ਨੂੰ ਰੱਖਿਆ ਹੋ ਰਹੀ ਹੈ।
ਸਾਡੀ ਜਿਵੇਂ ਜਿਹੜੀ ਲੋਕ ਬੋਲੀਆਂ ਹੈਗੀਆਂ, ਉਹਨਾਂ 'ਚ ਦਰਖਤਾਂ ਦਾ ਕਾਫੀ ਜ਼ਿਆਦਾ ਵਰਣਨ ਆਉਂਦਾ ਹੈ ਨਾ, ਮਤਲਬ ਲੱਗਦਾ ਨਹੀਂ ਤੁਹਾਨੂੰ ਵੀ ਜਿਹੜੇ ਉਹ ਦਰਖਤ ਹੈਗੇ ਉਹ ਅਲੋਪ ਹੋ ਗਏ, ਪਿੱਪਲਾਂ ਦੇ ਹੈ ਨਾ, ਟਾਹਣੀਆਂ ਦੇ, ਬੇਰਾਂ ਦੇ, ਬੇਰੀਆਂ ਦੇ, ਮਤਲਬ ਜਿਵੇਂ ਬੇਰੀਆਂ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਸਾਡੇ ਉਹ 'ਚ ਆਉਂਦਾ, ਲੱਗਦਾ ਨਹੀਂ ਤੁਹਾਨੂੰ ਵੀ ਇਹ ਜਿਹੜੇ ਦਰਖਤ ਹੈ ਮੁੜ ਕੇ ਮਤਲਬ ਸਾਨੂੰ ਸਾਰੇ ਕਿਤੇ ਇਹ ਲਾਉਣੇ ਚਾਹੀਦੇ ਆ?
ਹਾਂਜੀ। ਹਾਂਜੀ। ਬਿਲਕੁਲ, ਸਾਨੂੰ ਸਾਰਿਆਂ ਨੂੰ ਮਤਲਬ ਇੱਕ ਦੂਜੇ ਨੂੰ, ਆਪਾਂ ਇੱਕ ਦੂਜੇ ਤੋਂ ਦੇਖ ਦੇਖ ਕੇ ਸਿੱਖਾਂਗੇ। ਜੇ ਅੱਜ ਅਸੀਂ ਲਾਵਾਂਗੇ ਤਾਂ ਕੱਲ੍ਹ ਹੋਰ ਵੀ ਸਾਨੂੰ ਦੇਖ ਦੇਖ ਕੇ ਲਾਉਣਗੇ।
ਤੁਸੀਂ ਜਿਹੜੇ ਤੁਹਾਡੇ ਨਾਲ ਦੀਆਂ ਤੁਹਾਡੀ ਸਾਥਣਾਂ ਸਹੇਲੀਆਂ ਹੈਗੀਆਂ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹ ਰਹੇ ਹੋ ਜੀ?
ਇਹੀ ਕਹਿਣਾ ਚਾਹਾਂਗੀ ਕਿ ਜਿਹੜੀਆਂ ਇਸ ਵਾਰ ਰਹਿ ਗਈਆਂ ਨਾ, ਮੈਂ ਚਾਹਾਂਗੀ ਕਿ ਉਹ ਅਗਲੀ ਵਾਰੀ ਹੈ ਨਾ ਦੋ ਚਾਰ ਆਪਣੀਆਂ ਸਹੇਲੀਆਂ ਹੋਰ ਨਾਲ ਲੈ ਕੇ ਆਉਣ, ਤਾਂ ਕਿ ਅਸੀਂ ਰਲ ਮਿਲ ਕੇ ਖੂਬ ਰੌਣਕਾਂ ਲਾਈਏ। ਬਹੁਤ ਜ਼ਿਆਦਾ ਅਸੀਂ ਮਤਲਬ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰੀਏ, ਇੱਕ ਦੂਜੇ ਦੀਆਂ ਹੈ ਨਾ ਬੋਲੀਆਂ ਪਾਈਏ, ਗਿੱਧਾ ਪਾਈਏ, ਬਹੁਤ ਧੂਮ ਧੜੱਕੇ ਨਾਲ ਅਸੀਂ ਨੱਚੀਏ ਗਾਈਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।